ਲੱਖਾਂ ਰੁਪਈਏ ਖਰਚ ਕੇ ਕੈਨੇਡਾ ਜਾਣ ਵਾਲਿਓ, ਆ ਇੱਕ ਇੱਕ ਗੱਲ ਜ਼ਰੂਰ ਸੁਣੋ, ਵੀਡੀਓ ਸਾਰੀ ਸੁਣਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਕਿ ਤੁਹਾਡੇ ਨਾਲ ਕਿੱਡਾ ਵੱਡਾ ਧੋਖਾ ਹੋਣ ਜਾ ਰਿਹਾ ਹੈ। ਐਵੇਂ ਆਪਣੇ ਪੈਸੇ ਬਰਬਾਦ ਨਾ ਕਰੋ। ਲੱਖਾਂ ਰੁਪਈਏ ਆਪਣੇ ਪੰਜਾਬ ਦੇ ਵਿੱਚ ਨਿਵੇਸ਼ ਕਰਕੇ ਆਪਣਾ ਕੋਈ ਕੰਮ ਚਲਾ ਕੇ ਆਪਣਾ ਗੁਜ਼ਾਰਾ ਕਰਨਾ ਕਰੋ। ਆਹ ਸੁਣੋ ਵੀਡੀਓ ਸਾਰੀ, ਸ਼ੇਅਰ ਕਰਿਓ।
ਜੇ ਭਾਰਤ ਦੇ ਵਿੱਚ ਬੈਠੇ ਹੋ, ਪੰਜਾਬ 'ਚ ਬੈਠੇ ਹੋ, ਤੁਹਾਡੇ ਕੋਲੇ ਵੀਹ ਪੱਚੀ ਲੱਖ ਰੁਪਈਆ ਹੈਗਾ ਜਾਂ ਤੁਹਾਡੇ ਕੋਲੇ ਚਾਰ ਸਿਆੜ ਹੈਗੇ ਆ, ਜਾਂ ਤੁਹਾਨੂੰ ਕੋਈ ਰਿਸ਼ਤੇਦਾਰ ਕਹਿੰਦਾ ਕਿ ਭਾਈ ਮੁੰਡਾ ਬਾਹਰ ਭੇਜ ਦਿਓ ਕੈਨੇਡਾ ਤੇ ਮੈਂ ਦੇ ਦਿੰਨਾ ਪੈਸੇ ਪਿੱਛੋਂ, ਜਾਂ ਕਰਜ਼ਾ ਚੁੱਕ ਕੇ ਲਾਉਣ ਨੂੰ ਫਿਰਦੇ ਹੋ, ਜਾਂ ਦੁਕਾਨ ਜਾਂ ਮਕਾਨ ਗਹਿਣੇ ਧਰ ਕੇ ਪੈਸੇ ਇਕੱਠੇ ਕਰਕੇ ਕੈਨੇਡਾ ਆਉਣ ਨੂੰ ਫਿਰਦੇ ਹੋ, ਤਾਂ ਫਿਰ ਮੇਰੀ ਸਲਾਹ ਤੁਹਾਨੂੰ ਇਹੀ ਹੈ ਕਿ ਭਾਈ ਨਾ ਆਇਓ। ਕਿਉਂਕਿ ਹੁਣ ਤਾਂ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਸਾਹਿਬ ਤੇ ਉਹਨਾਂ ਦੀ ਕੈਬਨਿਟ ਨੇ ਵੀ ਬਹੁਤ ਸਾਰੇ ਫੈਸਲੇ ਕਰ ਦਿੱਤੇ। ਨਿਯਮ ਬਦਲ ਗਏ ਨੇ। ਆਉਣ ਵਾਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਬਿਲਕੁਲ ਨਿਯਮ ਜਿਹੜੇ ਉਹ ਬਦਲ ਜਾਣੇ, ਜਿਹੜੇ ਰਹਿੰਦੇ ਖੂੰਹਦੇ ਵੀ ਹੈ। ਪਹਿਲੀ ਗੱਲ ਹੈ ਕਿ ਉਹ ਲੋਕ ਜਿਹੜੇ ਇਹ ਸੋਚਦੇ ਸੀ ਕਿ ਭਾਈ ਕਿਸੇ ਨਾ ਕਿਸੇ ਤਰੀਕੇ ਵਿਜ਼ਟਰ ਵੀਜ਼ਾ ਕੈਨੇਡਾ ਦਾ ਲੱਗ ਜਾਵੇ ਤੇ ਉਹਦੇ ਤੋਂ ਬਾਅਦ ਅਸੀਂ ਕੈਨੇਡਾ ਜਾ ਕੇ ਵਰਕ ਪਰਮਿਟ ਲੈ ਲੈਣਾ ਤੇ ਐਲਐਮਆਈਏ ਨਾਂ ਦੀ ਇੱਕ ਸ਼ੈ ਹੈਗੀ ਆ ਜਿਹਦੇ ਨਾਲ ਫਿਰ ਸਾਲ ਦੋ ਸਾਲ ਕੰਮ ਕਰਾਂਗੇ, ਮੁੜ ਕੇ ਪੱਕੇ ਹੋ ਜਾਣਾ, ਉਹ ਗੱਲਾਂ ਤਾਂ ਤਕਰੀਬਨ ਮੁੱਕ ਗਈਆਂ ਸਮਝੋ। ਕਿਉਂਕਿ ਅੱਗੇ ਐਲਐਮਆਈਏ ਦੇ ਉੱਤੇ ਆ ਕੇ ਵਰਕ ਪਰਮਿਟ ਲੈ ਕੇ ਤੁਸੀਂ ਸਾਲ ਦੋ ਸਾਲ ਕੰਮ ਕਰਦੇ ਸੀ, ਉਹਦੀ ਗਿਣਤੀ ਘਟਾ ਕੇ ਇਹਨਾਂ ਨੇ ਸਾਲ ਕਰ ਦਿੱਤੀ ਹੈ ਤੇ ਇੱਕ ਸਾਲ ਦੇ ਵਿੱਚ ਵਿੱਚ ਅੱਗੋਂ ਪੇਪਰ ਫਾਈਲ ਅਪਲਾਈ ਨਹੀਂ ਹੁੰਦੀ। ਨੰਬਰ ਦੋ, ਅੱਗੇ ਇੱਕ ਹੁੰਦਾ ਸੀ ਫਲੈਗ ਪੋਲਿੰਗ, ਉਹਨੂੰ ਕਹਿੰਦੇ ਆ ਕਿ ਅਮਰੀਕਾ ਦੇ ਬਾਰਡਰ ਦੇ ਉੱਤੇ ਜਾ ਕੇ ਜੇ ਤੁਸੀਂ ਵਿਜ਼ਟਰ ਵੀਜ਼ੇ ਤੇ ਆਏ ਹੋ ਤਾਂ ਵਰਕ ਪਰਮਿਟ ਲੈ ਲੈਂਦੇ ਸੀ। ਉੱਥੇ ਪੁੱਛਗਿੱਛ ਬਹੁਤ ਹੋਣ ਲੱਗ ਪਈ ਹੈ, ਜਾਂਚ ਪੜਤਾਲ ਬਹੁਤ ਹੋਣ ਲੱਗ ਪਈ ਹੈ ਤੇ ਜਿਹੜਾ ਬੰਦਾ ਕੱਚਾ ਹੁੰਦਾ, ਲੈ ਦੇ ਕੇ ਕੰਮ ਕਰਨਾ ਚਾਹੁੰਦਾ, ਉਹਦਾ ਕੰਮ ਤਾਂ ਹੁਣ ਨਿਬੜ ਗਿਆ ਲਓ। ਨੰਬਰ ਤਿੰਨ, ਇੱਥੇ ਪੀਆਰ ਹੋਣ ਵਾਲਿਆਂ ਦੀ ਗਿਣਤੀ ਵੀ ਘਟਾ ਦੇਣ ਲੱਗੇ ਆ। ਜਿਹੜੇ ਜਿਹੜੇ ਸੂਬਿਆਂ ਦੇ ਵਿੱਚ, ਜਿਹੜੇ ਜਿਹੜੇ ਇਲਾਕਿਆਂ 'ਚ, ਜਿਹੜੇ ਜਿਹੜੇ ਸ਼ਹਿਰਾਂ ਦੇ ਵਿੱਚ ਇੱਥੋਂ ਦੇ ਛੇ ਪਰਸੈਂਟ ਤੋਂ ਵੱਧ ਲੋਕ ਬੇਰੁਜ਼ਗਾਰ ਨੇ, ਉੱਥੇ ਤਾਂ ਫਿਰ ਵਰਕ ਪਰਮਿਟ ਦੂਸਰੇ ਦੇਸ਼ ਦੇ ਲੋਕਾਂ ਨੂੰ ਮਿਲਣਾ ਹੀ ਨਹੀਂ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੇ ਤਬਦੀਲ ਕਰ ਦਿੱਤੀਆਂ, ਯਾਨੀ ਕਿ ਇੱਥੋਂ ਦੇ ਸਥਾਨਕ ਲੋਕਾਂ ਨੂੰ ਨੌਕਰੀਆਂ ਮਿਲਣੀਆਂ ਘਟ ਗਈਆਂ ਸੀ, ਆਰਥਿਕ ਮੰਦੀ ਦੇ ਕਰਕੇ ਬੇਰੁਜ਼ਗਾਰੀ ਫੈਲ ਗਈ ਸੀ। ਇਸ ਕਰਕੇ ਹੁਣ ਸਰਕਾਰ ਦੇ ਉੱਤੇ ਆਮ ਲੋਕਾਂ ਦਾ ਦਬਾਅ ਜਿਹੜਾ ਉਹ ਵੱਧ ਰਿਹਾ ਸੀ, ਇੱਥੋਂ ਦੇ ਨਾਗਰਿਕਾਂ ਦਾ, ਤੇ ਉਹ ਵੱਧ ਚੁੱਕੇ ਦਬਾਅ ਦੇ ਕਰਕੇ ਹੁਣ ਕੈਨੇਡਾ ਦੀ ਸਰਕਾਰ ਨੇ ਵਿਦੇਸ਼ਾਂ ਦੇ ਵਿੱਚੋਂ ਆ ਕੇ ਇੱਥੇ ਆਣ ਕੇ ਪੱਕੇ ਹੋਣ ਦੇ ਰਾਹ ਜਿਹੜੇ ਆ ਉਹ ਬੰਦ ਕਰਨੇ ਸ਼ੁਰੂ ਕਰ ਦਿੱਤੇ ਆ। ਜੇ ਤੁਹਾਨੂੰ ਅਜੇ ਵੀ ਕੋਈ ਕਹਿੰਦਾ ਕਿ ਕੋਈ ਗੱਲ ਨਹੀਂ, ਆਪਣੇ ਕੋਲੇ ਉੱਥੇ ਕੋਈ ਜੁਗਾੜ ਹੈਗਾ, ਤੁਸੀਂ ਇੱਕ ਵਾਰੀ ਕੈਨੇਡਾ ਪਹੁੰਚ ਜਾਓ, ਤੁਹਾਡਾ ਵਿਜ਼ਟਰ ਵੀਜ਼ਾ ਲਵਾ ਦਿੰਦੇ ਆ, ਰੁਪਈਏ ਇੰਨੇ ਲੱਖ ਦੇ ਦਿਓ, ਤਾਂ ਕੋਈ ਗੱਲ ਨਹੀਂ, ਤੁਸੀਂ ਇਸ ਪੰਗੇ ਦੇ ਵਿੱਚ ਹੁਣ ਪੈਣਾ ਨਹੀਂ। ਜੇ ਤੁਹਾਨੂੰ ਕੋਈ ਕਹਿੰਦਾ ਕਿ ਉੱਥੇ ਜਾ ਕੇ ਬੜੀ ਆਸਾਨੀ ਦੇ ਨਾਲ ਵਰਕ ਪਰਮਿਟ ਮਿਲ ਜਾਂਦਾ, ਫਿਰ ਫਲਾਨਾ ਵੀ ਬੰਦਾ ਪੱਕਾ ਹੋ ਗਿਆ, ਉਹ ਪਿਛਲੇ ਸਮੇਂ ਪਿਛਲੇ ਆਏ ਗਏ ਰਹਿ ਗਏ। ਜੇ ਤੁਸੀਂ ਹੁਣ ਇਹ ਕੰਮ ਕਰ ਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੰਗ ਹੋਵੋਗੇ, ਪਰੇਸ਼ਾਨ ਹੋਵੋਗੇ। ਇੱਥੇ ਤਾਂ ਜਿਹੜੇ ਵਿਦਿਆਰਥੀ ਵੀ ਆਏ ਹੋਏ ਨੇ, ਵਰਕ ਪਰਮਿਟ ਤੇ ਨੇ, ਉਹਨਾਂ ਦੇ ਵੀ ਪੱਕੇ ਹੋਣ ਦੇ ਵਿੱਚ ਸੌ ਅੜਿੱਕੇ ਨੇ। ਉਹਨਾਂ ਦੇ ਵਰਕ ਪਰਮਿਟ ਰੀਨਿਊ ਕਰਾਉਣ ਦੇ ਵਿੱਚ ਵੀ ਬਹੁਤ ਵੱਡੀਆਂ ਦਿੱਕਤਾਂ ਜਿਹੜੀਆਂ ਉਹ ਇਸ ਵੇਲੇ ਆ ਰਹੀਆਂ ਨੇ। ਇਸ ਕਰਕੇ ਕੈਨੇਡਾ ਆਪਣੇ ਬੂਹੇ ਬੰਦ ਕਰ ਰਿਹਾ ਆਰਜੀ ਤੌਰ ਤੇ, ਕਿਉਂਕਿ ਇੱਥੋਂ ਦੇ ਲੋਕਾਂ ਨੂੰ ਮੁਸ਼ਕਲਾਂ ਨੇ। ਸੋ ਲੱਖਾਂ ਰੁਪਈਏ ਖਰਚ ਕੇ ਇੱਥੇ ਨਾ ਆਇਓ। ਤੇ ਦੂਸਰਾ, ਇੱਕ ਹੁੰਦਾ ਕਿ ਰਿਫਿਊਜੀ ਕੇਸ ਪਾ ਲਵਾਂਗੇ, ਅਸਾਈਲਮ ਲੈ ਲਵਾਂਗੇ, ਪੰਜ ਸੱਤ ਸਾਲ ਕਿਤੇ ਨਹੀਂ ਜਾਂਦੇ, ਪੈਸੇ ਕਮਾ ਲਵਾਂਗੇ। ਉਹ ਜਿਨ੍ਹਾਂ ਲੋਕਾਂ ਨੇ ਰਿਫਿਊਜੀ ਕੇਸ ਪਾਉਣੇ ਆ ਜਾਂ ਜਿਨ੍ਹਾਂ ਨੇ ਅਸਾਈਲਮ ਲੈਣੀ ਹੈ, ਉਹਨਾਂ ਦੇ ਕੇਸ ਵੀ ਹੁਣ ਡੇਢ ਤੋਂ ਦੋ ਸਾਲ ਦੇ ਵਿੱਚ ਵਿੱਚ ਹੱਲ ਹੋ ਜਿਆ ਕਰਨੇ ਆ। ਇਸ ਕਰਕੇ ਲੱਖਾਂ ਰੁਪਈਏ ਖਰਚ ਕੇ ਕੈਨੇਡਾ ਦਾ ਬੂਹਾ ਨਾ ਭੰਨੋ। ਜੇ ਤੁਸੀਂ ਕੁਆਲੀਫਾਈਡ ਹੋ, ਜੇ ਸਿੱਧੀ ਪੀਆਰ ਦੀ ਫਾਈਲ ਅਪਲਾਈ ਹੁੰਦੀ ਹੈ ਜਾਂ ਤੁਸੀਂ ਜੈਨੂਅਨ ਸਟੂਡੈਂਟ ਦੇ ਤੌਰ ਦੇ ਉੱਤੇ ਪੜ੍ਹਨ ਆਉਣਾ ਚਾਹੁੰਦੇ ਹੋ, ਫਿਰ ਤਾਂ ਮਾੜਾ ਮੋਟਾ ਕੋਈ ਨਾ ਕੋਈ ਜੁਗਾੜ ਦੇਖ ਲਿਓ, ਨਹੀਂ ਤਾਂ ਰੋਟੀ ਟੁੱਕ ਦਾ ਵੀ ਔਖਾ।